ਸਤਿ ਸ਼੍ਰੀ ਅਕਾਲ। ਅੱਜ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ ਤੇ ਅੱਜ ਜਿਹੜਾ ਮੌਸਮ ਦਾ ਕੀ ਹਾਲ ਰਿਹਾ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਨੇ ਆ ਕਿ ਅੱਜ ਜਿਹੜਾ ਨਰਮੇ ਦਾ ਭਾਅ ਰਿਹਾ ਵੱਖ-ਵੱਖ ਦੇਸ਼ ਦੀਆਂ ਮੰਡੀਆਂ ਦੇ ਵਿੱਚ, ਉਕਲਾਨਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਰਿਹਾ ਪੈਂਹਠ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਤੇ ਉਮਰੀਦ ਦੇ ਵਿੱਚ ਨਰਮੇ ਦਾ ਭਾਅ ਸਤਾਹਠ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਹਨੂੰਮਾਨਗੜ੍ਹ ਦੇ ਸੂਰਤਗੜ੍ਹ ਵਿੱਚ ਨਰਮੇ ਦਾ ਭਾਅ ਸਤਾਹਠ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਮੁਕਤਸਰ ਸਾਹਿਬ ਦੀ ਮਲੋਟ ਮੰਡੀ ਦੇ ਵਿੱਚ ਨਰਮੇ ਦਾ ਭਾਅ ਪੈਂਹਠ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ ਜੀ। ਅਡੀਲਾਬਾਦ ਦੀ ਮੰਡੀ ਦੇ ਵਿੱਚ ਨਰਮੇ ਦਾ ਭਾਅ ਸਤਾਹਠ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਇਨਕੋਰ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ ਛਿਆਹਠ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਅੱਜ ਰਿਹਾ। ਤੇ ਜੇਕਰ ਗੱਲ ਕਰੀਏ ਅਕੋਲਾ ਦੀ, ਅਕੋਲਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਅੱਜ ਰਿਹਾ ਜੀ। ਤੇ ਹਲਵਤ ਦੇ ਵਿੱਚ ਨਰਮੇ ਦਾ ਭਾਅ ਤਿਹੱਤਰ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਭੂਨਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਛਿਆਹਠ ਸੌ ਬਾਰਾਂ ਰੁਪਏ ਪ੍ਰਤੀ ਕੁਆਂਟਲ ਰਿਹਾ। ਆਦਮਪੁਰ ਮੰਡੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਅੱਜ ਉਹ ਸਤਾਹਠ ਸੌ ਉਣਾਨਵੇਂ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਜੇਕਰ ਗੱਲ ਕਰੀਏ ਆਪਾਂ ਅਬੋਹਰ ਮੰਡੀ ਦੀ, ਤਾਂ ਅਬੋਹਰ ਮੰਡੀ ਦੇ ਵਿੱਚ ਅੱਜ ਨਰਮੇ ਦਾ ਭਾਅ ਛਿਆਹਠ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇੱਥੇ ਕਪਾਹ ਜਿਹੜੀ ਵਿਕੀ ਆ ਉਹ ਬਹੱਤਰ ਸੌ ਪੰਜ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਮੇਡਕ ਦੇ ਵਿੱਚ ਜੇਕਰ ਗੱਲ ਕਰੀਏ ਨਰਮੇ ਦੇ ਭਾਅ ਦੀ ਤਾਂ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਭੁੱਟੋ ਮੰਡੀ ਦੇ ਵਿੱਚ ਨਰਮੇ ਦਾ ਭਾਅ ਛਿਆਹਠ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ ਅੱਜ ਸਤਾਹਠ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਇੱਥੇ ਵਿਕੀ ਹੈ ਦੋਸਤੋ ਉਣੱਤਰ ਸੌ ਪੰਦਰਾਂ ਰੁਪਏ ਪ੍ਰਤੀ ਕੁਆਂਟਲ। ਗੋਲੂਵਾਲਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਨਰਮੇ ਦਾ ਭਾਅ ਅੱਜ ਬਾਹਠ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਰਿਹਾ। ਸਰਸਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਸਤਾਹਠ ਸੌ ਚਾਲੀ ਰੁਪਏ ਤੇ ਕਪਾਹ ਇੱਥੇ ਸੱਤ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਐਲਨਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ ਰਿਹਾ ਜੀ ਉਣੱਤਰ ਸੌ ਛੱਤੀ ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਜਿਹੜੀ ਉਹ ਸੱਤ।